ਸੰਗਤ ਜੀ, ਇਸ ਵੀਡੀਓ ਵਿੱਚ ਤੁਹਾਨੂੰ ਉਸ ਐਸਐਸਪੀ ਗੋਬਿੰਦ ਰਾਮ ਬਾਰੇ ਦੱਸਾਂਗੇ ਜਿਸ ਨੇ ਬੁੱਚੜਪੁਣੇ ਦੀ ਹੱਦ ਪਾਰ ਕਰ ਦਿੱਤੀ ਸੀ ਅਤੇ ਅੰਤ ਸਿੰਘਾਂ ਨੇ ਉਸ ਨੂੰ ਬੰਬ ਦੇ ਨਾਲ ਉਡਾ ਦਿੱਤਾ ਸੀ। ਆਓ ਕਰਦੇ ਹਾਂ ਵੀਡੀਓ ਸ਼ੁਰੂ। ਸੰਗਤ ਜੀ, ਅੱਜ ਦੇ ਦਿਨ ਜਾਣੀ 10 ਜਨਵਰੀ 1990 ਵਾਲੇ ਦਿਨ ਪੀਏਪੀ ਦੇ ਅਤੀ ਸੁਰੱਖਿਆ ਦਫ਼ਤਰ ਵਿੱਚ ਉਸ ਦੇ ਕਮਰੇ ਦੇ ਵਿੱਚ ਲੱਗੇ ਕੂਲਰ ਦੇ ਵਿੱਚ ਬੰਬ ਫਿੱਟ ਕਰਕੇ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਡਿਪਟੀ ਮੁਖੀ ਭਾਈ ਜੁਗਰਾਜ ਸਿੰਘ ਤੂਫਾਨ ਦੀ ਅਗਵਾਈ ਹੇਠ ਸਿੱਖਾਂ ਨੇ ਉਸ ਨੂੰ ਪਾਰ ਪਹੁੰਚਾ ਦਿੱਤਾ। ਇਸ ਬੰਬ ਦੇ ਚੱਲਣ ਮਗਰੋਂ ਇਸ ਹੰਕਾਰੀ ਬੁੱਚੜ ਗੋਬਿੰਦ ਰਾਮ ਦਾ ਕੱਖ ਨਾ ਲੱਭਾ। 21 ਅਗਸਤ 1999 ਵਾਲੇ ਦਿਨ ਪੰਜਾਬ ਦੇ ਇੱਕ ਬੁੱਚੜ ਪੁਲਿਸ ਅਫਸਰ ਐਸਐਸਪੀ ਗੋਬਿੰਦ ਰਾਮ ਦੀ ਅਗਵਾਈ ਹੇਠ ਬਾਹਰ ਦੀ ਪੁਲਿਸ ਵਾਲੇ ਭਾਈ ਸਾਹਿਬ ਸੁਖਦੇਵ ਸਿੰਘ ਬੱਬਰ ਦੇ ਭਾਬੀ ਜੀ ਬੀਬੀ ਗੁਰਦੇਵ ਕੌਰ ਅਤੇ ਭਾਈ ਮਹਿਰ ਸਿੰਘ ਬੱਬਰ ਦੀ ਸਿੰਘਣੀ ਬੀਬੀ ਗੁਰਮੀਤ ਕੌਰ ਜੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਅਗਵਾ ਕਰਕੇ ਬਟਾਲੇ ਦੇ ਬਦਨਾਮ ਤਸੀਹਾ ਕੇਂਦਰ ਲੈ ਗਏ। ਜਦੋਂ ਕਿ ਕਿਸੇ ਬੀਬੀ ਨੂੰ ਗ੍ਰਿਫਤਾਰ ਕਰਨ ਦੇ ਲਈ ਮਹਿਲਾ ਪੁਲਿਸ ਅਧਿਕਾਰੀਆਂ ਦਾ ਹੋਣਾ ਜ਼ਰੂਰੀ ਹੁੰਦਾ ਹੈ, ਪਰ ਇਹਨਾਂ ਨੇ ਉਸ ਵਕਤ ਕਾਨੂੰਨ ਨੂੰ ਆਪਣੀ ਜੇਬ ਵਿੱਚ ਪਾ ਰੱਖਿਆ ਸੀ। ਇਹਨਾਂ ਦੋਨਾਂ ਬੀਬੀਆਂ ਨੂੰ ਬੇਹੱਦ ਜਲੀਲ ਕੀਤਾ ਗਿਆ ਤੇ ਮਰਦਾਂ ਵਾਂਗ ਹੀ ਪੁਲਸੀਆਂ ਵੱਲੋਂ ਤਸੀਹੇ ਦਿੱਤੇ ਗਏ। ਗੋਬਿੰਦ ਰਾਮ ਨੇ ਆਪਣੇ ਬੁੱਚੜਪੁਣੇ ਵਿੱਚ ਐਸੀ ਭੱਦੀ ਸ਼ਬਦਾਵਲੀ ਵਰਤੀ ਕਿ ਕਿਸੇ ਪੁਰਸ਼ ਕੋਲੋਂ ਵੀ ਸੁਣੀ ਨਾ ਜਾ ਸਕੇ। ਸਤਿਗੁਰ ਜੀ ਦੇ ਅੰਮ੍ਰਿਤ ਬਾਰੇ ਵੀ ਇਸ ਨੇ ਬਹੁਤ ਭੈੜੀ ਸ਼ਬਦਾਵਲੀ ਦੀ ਵਰਤੋਂ ਕੀਤੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਤਤਕਾਲੀ ਜਥੇਦਾਰ ਪ੍ਰੋਫੈਸਰ ਦਰਸ਼ਨ ਸਿੰਘ ਨੇ ਇਸ ਗੱਲ ਨੂੰ ਲੈ ਕੇ ਬਟਾਲੇ ਥਾਣੇ ਦਾ ਘਿਰਾਓ ਵੀ ਕੀਤਾ। ਬੀਬੀ ਗੁਰਮੀਤ ਕੌਰ ਦੀ ਰਿਹਾਈ ਕੁਝ ਦਿਨ ਬਾਅਦ ਹੋ ਗਈ, ਪਰ ਜਾਂਦੇ ਜਾਂਦੇ ਹੰਕਾਰ ਦੇ ਬੋਲ ਬੋਲ ਕੇ ਗੋਬਿੰਦ ਰਾਮ ਕਹਿਣ ਲੱਗਾ ਕਿ ਹੁਣ ਸਿੰਘ ਗੁਰੂ ਗੋਬਿੰਦ ਸਿੰਘ ਦੀ ਥਾਂ ਗੋਬਿੰਦ ਰਾਮ ਨੂੰ ਯਾਦ ਕਰਿਆ ਕਰਨਗੇ। 10 ਜਨਵਰੀ 1990 ਨੂੰ ਪੀਏਪੀ ਦੇ ਉਸ ਦੇ ਅਤੀ ਸੁਰੱਖਿਆ ਦਫ਼ਤਰ ਵਿੱਚ ਉਸ ਦੇ ਕਮਰੇ ਦੇ ਵਿੱਚ ਲੱਗੇ ਕੂਲਰ ਦੇ ਵਿੱਚ ਬੰਬ ਫਿੱਟ ਕਰਕੇ ਸਿੰਘਾਂ ਨੇ ਉਸ ਨੂੰ ਪਾਰ ਪਹੁੰਚਾ ਦਿੱਤਾ। ਇਸ ਬੰਬ ਦੇ ਚੱਲਣ ਮਗਰੋਂ ਇਸ ਹੰਕਾਰੀ ਬੁੱਚੜ ਗੋਬਿੰਦ ਰਾਮ ਦਾ ਕੱਖ ਨਾ ਲੱਭਾ। 11 ਜਨਵਰੀ 1990 ਵਾਲੇ ਦਿਨ ਭਾਈ ਸੁਰਿੰਦਰ ਸਿੰਘ ਉਰਫ ਸੰਗਰਾਮ ਸਿੰਘ ਬੱਬਰ ਨੇ ਬੁੱਚੜ ਐਸਐਸਪੀ ਗੋਬਿੰਦ ਰਾਮ ਨੂੰ ਬੱਬਰਾਂ ਵੱਲੋਂ ਸੋਧਣ ਦੀ ਜ਼ਿੰਮੇਵਾਰੀ ਲਈ। ਇੰਜ ਜਦੋਂ ਇਹ ਐਸਐਸਪੀ ਗੋਬਿੰਦ ਰਾਮ ਬੰਬ ਧਮਾਕੇ ਨਾਲ ਮਾਰਿਆ ਗਿਆ ਤਾਂ ਭਾਈ ਸੁਰਿੰਦਰ ਸਿੰਘ ਉਰਫ ਸੰਗਰਾਮ ਸਿੰਘ ਬੱਬਰ ਨੇ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ ਮੁਕਤਸਰ ਸਾਹਿਬ ਵਿਖੇ ਗੁਰਦੁਆਰਾ ਟਿੱਬੀ ਸਾਹਿਬ ਦੇ ਲਾਗੇ ਮਾਘੀ ਦੇ ਮੇਲੇ ਤੇ ਮਾਘ ਦੀ ਸੰਗਰਾਂਦ ਤੋਂ ਇੱਕ ਦਿਨ ਪਹਿਲਾਂ ਇਸ ਬੁੱਚੜ ਗੋਬਿੰਦ ਰਾਮ ਦੀ ਕਬਰ ਬਣਾ ਕੇ ਉਸ ਉੱਪਰ ਇੱਕ ਬੋਰਡ ਲਾ ਦਿੱਤਾ। ਇਸ ਬੋਰਡ ਉੱਪਰ ਲਿਖਿਆ ਸੀ ਕਿ ਇਹ ਔਰੰਗੇ ਦੀ ਰੂਹ ਦੀ ਕਬਰ ਹੈ। ਦੂਸਰੀਆਂ ਕਬਰਾਂ ਦੇ ਨਾਲੋਂ ਨਾਲ ਇਸ ਕਬਰ ਤੇ ਵੀ ਹੋਲਾ ਮਹੱਲਾ ਕੱਢਣ ਸਮੇਂ ਸਿੰਘ ਸਿੰਘਣੀਆਂ ਛਿੱਤਰ ਮਾਰ ਕੇ ਜਾਣ। ਸੋ ਸੰਗਤ ਜੀ, ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਖਾਸ ਕਰ ਅੱਜ ਦੀ ਨੌਜਵਾਨ ਪੀੜ੍ਹੀ ਨਾਲ, ਜੇ ਇਹਨਾਂ ਨੂੰ ਪਤਾ ਚੱਲ ਸਕੇ 90 ਦੇ ਦਹਾਕੇ ਸਮੇਂ ਕਿਵੇਂ ਸਿੰਘ ਸੂਰਮੇ ਆਪਣੇ ਬਦਲੇ ਲੈ ਲੈਂਦੇ ਸਨ, ਇੱਥੋਂ ਤੱਕ ਕਿ ਐਸਐਸਪੀ ਤੱਕ ਵੀ ਆਪਣੇ ਬਦਲੇ ਲੈ ਲਏ ਜਾਂਦੇ ਸਨ। ਸਿੱਖ ਇਤਿਹਾਸ ਅਤੇ ਸ਼ਹੀਦ ਸਿੰਘਾਂ ਦੇ ਜੀਵਨ ਦੇ ਲਈ ਇਹ ਪੇਜ ਜ਼ਰੂਰ ਫੋਲੋ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।